ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਜਿਹੜਾ ਆ ਧਾਰੀਵਾਲ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਤੇ ਧਾਰੀਵਾਲ ਬੰਦ ਦੇ ਲੈ ਕੇ ਜਿਹੜਾ ਬੰਦ ਨੂੰ ਲੈ ਕੇ ਅੱਜ ਧਾਰੀਵਾਲ ਦੀ ਸਾਰੀ ਮਾਰਕੀਟ ਜਿਹੜੀ ਹੈ ਉਹ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜੀ ਹੈ ਉਹ ਬੰਦ ਪਈ ਹੈ। ਜਿੰਨੀਆਂ ਵੀ ਤਕਰੀਬਨ ਤਕਰੀਬਨ ਰੇਹੜੀਆਂ, ਫੜੀਆਂ, ਦੁਕਾਨਾਂ ਜਾਂ ਜਿੰਨੀਆਂ ਵੀ ਮਾਰਕੀਟ ਦੇ ਵਿੱਚ ਦੁਕਾਨਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਤਕਰੀਬਨ ਤਕਰੀਬਨ ਜਿਹੜੀਆਂ ਨੇ ਬੰਦ ਪਈਆਂ ਨੇ। ਸਿਰਫ ਮੈਡੀਕਲ ਸਟੋਰ ਜਿਹੜੇ ਨੇ ਉਹ ਖੁੱਲੇ ਨੇ, ਬਾਕੀ ਤਕਰੀਬਨ ਤਕਰੀਬਨ ਸਾਰਾ ਹੀ ਬਾਜ਼ਾਰ ਜਿਹੜਾ ਆ ਉਹ ਜਿਹੜਾ ਆ ਬੰਦ ਕੀਤਾ ਗਿਆ ਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੇਹੜੀ ਫੜੀ ਤੁਸੀਂ ਦੇਖਦੇ ਪਏ ਹੋ ਸਾਹਮਣੇ ਕਿ ਨਹੀਂ ਖੁੱਲੀ। ਇੱਧਰ ਦੁਕਾਨਾਂ ਜਿਹੜੀਆਂ ਨੇ ਮੇਨ ਬੱਸ ਸਟੈਂਡ ਦੇ ਉੱਤੇ, ਇਹ ਵੀ ਜਿਹੜੀਆਂ ਨੇ ਤਕਰੀਬਨ ਤਕਰੀਬਨ ਬੰਦ ਨੇ। ਹੋਰ ਵੀ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਕਿਤੇ ਨਾ ਕਿਤੇ ਜਿਹੜੀਆਂ ਨੇ ਉਹ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਟਾਈਮ ਅਸੀਂ ਧਾਰੀਵਾਲ ਦੇ ਜਿਹੜਾ ਆ ਬੱਸ ਸਟੈਂਡ ਦੇ ਉੱਤੇ ਜਿਹੜੀਆਂ ਨੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਕਾਫੀ ਹੱਦ ਤੱਕ ਜਿਹੜਾ ਆ ਉਹ ਅੱਜ ਜਿਹੜਾ ਆ ਬਾਜ਼ਾਰ ਬੰਦ ਨੇ, ਜਿਹਦੇ ਕਰਕੇ ਅੱਜ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਜਿਹੜਾ ਆ ਅੱਤਵਾਦੀਆਂ ਵੱਲੋਂ ਇੱਕ ਹਮਲਾ ਕੀਤਾ ਜਾਂਦਾ ਹੈ ਤੇ ਜਿਹਦੇ ਵਿੱਚ ਸੈਲਾਨੀਆਂ ਨੂੰ ਘੁੰਮਣ ਫਿਰਨ ਗਏ ਲੋਕਾਂ ਦੇ ਉੱਤੇ ਹਮਲਾ ਕਰਕੇ ਤੇ ਉਹਨਾਂ ਨੂੰ ਜਿਹੜਾ ਹੈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਨਿਰਦੋਸ਼ੀਆਂ ਦੇ ਉੱਤੇ ਜਿਹੜਾ ਆ ਉਹ ਕੀਤਾ ਗਿਆ ਆ ਹਮਲਾ, ਨਿਰਦੋਸ਼ੀਆਂ ਨੂੰ ਜਿਹੜਾ ਆ ਉਹ ਲਿਆ ਗਿਆ ਆ, ਨਿਰਦੋਸ਼ੀਆਂ ਨੂੰ ਜਿਹੜਾ ਆ ਉਹ ਜਿਹੜਾ ਆ ਮਾਰਿਆ ਗਿਆ ਆ। ਤੇ ਇੱਧਰ ਵੀ ਆਪਾਂ ਦਿਖਾਈਏ, ਜੇਕਰ ਥੋੜਾ ਅੰਦਰ ਨੂੰ ਚਲੇ ਜਾਈਏ ਤੇ ਪੂਰੇ ਦਾ ਪੂਰਾ ਜਿਹੜਾ ਆ ਉਹ ਬਾਜ਼ਾਰ ਬੰਦ ਆ। ਬਾਕੀ ਜਿਹੜਾ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਬੰਦ ਦੀ ਜਿਹੜੀ ਕਾਲ ਸੀ ਉਹਨੂੰ ਕਿਵੇਂ ਦੇਖਿਆ ਜਾ ਰਿਹਾ ਤੇ ਬੰਦ ਜਿਹੜਾ ਆ ਉਹ ਕਿੰਨੇ ਪਰਸੈਂਟ ਜਿਹੜਾ ਆ ਉਹ ਕਾਮਯਾਬ ਰਿਹਾ। ਇੱਧਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਪੂਰੇ ਧਾਰੀਵਾਲ ਦੀਆਂ ਜਿਹੜੀਆਂ ਨੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਵੀ ਇਹ ਜਿਹੜਾ ਬਾਜ਼ਾਰ ਆ ਪੂਰਾ ਚਹਿਲ ਪਹਿਲ ਜਿਹੜਾ ਕਰਦਾ ਸੀ ਉਸ ਟਾਈਮ ਦੇ ਉੱਤੇ ਜਿਹੜਾ ਆ ਇਹ ਪੂਰੇ ਦਾ ਪੂਰਾ ਇਸ ਟਾਈਮ ਜਿਹੜਾ ਆ ਉਹ ਬੰਦ ਹੋਇਆ ਪਿਆ ਆ। ਪੂਰਾ ਸ਼ਹਿਰ ਜੇ ਆਪਾਂ ਦੇਖ ਲਈਏ ਤੇ ਉਹ ਜਿਹੜਾ ਆ ਬੰਦ ਕੀਤਾ ਗਿਆ ਆ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਪਹਿਲਗਾਮ ਦੇ ਵਿੱਚ ਘਟਨਾ ਹੋਈ ਸੀ, ਉਹ ਘਟਨਾ ਦੀ ਜਿਹੜੀ ਕਾਲ ਆ ਉਹ ਇਹੀ ਆ ਰਹੀ ਸੀ। ਉੱਥੋਂ ਜਿੰਨੀ ਵੀ ਗੱਲਬਾਤ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਪਹਿਲਾਂ ਧਰਮ ਪੁੱਛਿਆ ਗਿਆ ਤੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਜਿਹੜੀ ਇਹ ਗੋਲੀ ਮਾਰ ਦਿੱਤੀ ਗਈ ਹੈ। ਤੇ ਹਿੰਦੂ ਤੇ ਮੁਸਲਿਮ ਦੇ ਵਿੱਚ ਜਿਹੜਾ ਆ ਉਹ ਇੱਕ ਬਹੁਤ ਵੱਡਾ ਜਿਹੜਾ ਰੌਲਾ ਜਿਹੜਾ ਪੈ ਗਿਆ, ਜਿਹਦੇ ਕਰਕੇ ਇੱਥੇ ਹਿੰਦੂ ਸੰਗਠਨਾਂ ਨੇ ਜਿਹੜਾ ਆ ਸ਼ਰਧਾਂਜਲੀ ਦੇ ਤੌਰ ਤੇ ਅੱਜ ਜਿਹੜੀਆਂ ਨੇ ਦੁਕਾਨਾਂ ਬੰਦ ਕਰਕੇ ਉਹਨਾਂ ਨੂੰ ਜਿਹੜੀ ਇਹ ਸ਼ਰਧਾਂਜਲੀ ਦਿੱਤੀ ਗਈ। ਤੇ ਪੂਰੇ ਬਾਜ਼ਾਰ ਜਿਹੜੇ ਨੇ ਉਹ ਤਕਰੀਬਨ ਤਕਰੀਬਨ ਪੂਰੇ ਧਾਰੀਵਾਲ ਦੇ ਜਿਹੜੇ ਬੰਦ ਨੇ। ਅਸੀਂ ਇਸ ਟਾਈਮ ਬੱਸ ਸਟੈਂਡ ਦੇ ਨੇੜੇ ਤੇੜੇ ਦੀਆਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਦੁਕਾਨਾਂ ਤੁਸੀਂ ਦੇਖਦੇ ਪਏ ਹੋ ਕਿ ਪੂਰੀਆਂ ਜਿਹੜੀਆਂ ਨੇ ਉਹ ਬੰਦ ਨੇ, ਪੂਰਾ ਬਾਜ਼ਾਰ ਬੰਦ ਆ। ਇਸ ਟਾਈਮ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ ਜਿਹੜੀ ਹੈ ਨਹੀਂ ਖੁੱਲੀ ਹੋਈ। ਜੇਕਰ ਖੁੱਲੀਆਂ ਨੇ ਤਾਂ ਉਹ ਸਿਰਫ ਤੇ ਸਿਰਫ ਮੈਡੀਕਲ ਸਟੋਰ, ਹਸਪੀਟਲ ਜਾਂ ਕਲੀਨਿਕ ਵਗੈਰਾ ਨੇ ਜਿਹੜੇ ਉਹ ਖੁੱਲੇ ਹੋਏ ਨੇ। ਬਾਕੀ ਤਕਰੀਬਨ ਤਕਰੀਬਨ ਜਿਹੜੇ ਆ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਬੰਦ ਪਏ ਨੇ। ਤੇ ਬਾਕੀ ਦੀ ਗੱਲਬਾਤ ਜਿਹੜੀ ਆ ਉਹ ਵੀ ਕਰ ਲੈਂਦੇ ਕਿ ਅੱਜ ਦੇ ਬੰਦ ਦਾ ਸਮਰਥਨ ਕੀ ਰਿਹਾ ਤੇ ਅੱਜ ਦਾ ਜਿਹੜਾ ਬੰਦ ਆ ਉਹ ਕਿਸ ਤਰ੍ਹਾਂ ਦਾ ਰਿਹਾ।
ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਧਾਰੀਵਾਲ ਨੂੰ ਜਿਹੜਾ ਆ ਉਹ ਪੂਰੀ ਤਰ੍ਹਾਂ ਬੰਦ ਕਰਕੇ ਜਿਹੜਾ ਆ ਪਹਿਲਗਾਮ ਦੇ ਵਿੱਚ ਹੋਈ ਘਟਨਾ 'ਚ ਜਿਹੜੇ ਲੋਕ ਮਾਰੇ ਗਏ ਸੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਪੂਰਾ ਧਾਰੀਵਾਲ ਸ਼ਹਿਰ ਬੰਦ ਆ। ਉੱਥੇ ਹੀ ਪ੍ਰਸ਼ਾਸਨ ਨੇ ਵੀ ਜਿਹੜਾ ਆ ਲੋਕਾਂ ਦਾ ਸਾਥ ਦਿੱਤਾ। ਇਸ ਟਾਈਮ ਤੁਸੀਂ ਦੇਖਦੇ ਪਏ ਹੋ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਪੂਰੀ ਮੁਸਤੈਦੀ ਦੇ ਨਾਲ ਇੱਥੇ ਪਹਿਰਾ ਦਿੱਤਾ ਜਾ ਰਿਹਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਹੋਵੇ, ਕਿਉਂਕਿ ਜਦੋਂ ਦੁਕਾਨਾਂ ਬੰਦ ਕਰਾਈਆਂ ਜਾਂਦੀਆਂ ਜਾਂ ਬੰਦ ਹੁੰਦੀਆਂ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਬੰਦ ਦੀ ਕਾਲ ਹੁੰਦੀ ਤੇ ਕਈ ਵਾਰੀ ਜਿਹੜਾ ਆ ਉਹ ਰੌਲਾ ਪਾਉਣ ਦੇ ਚਾਂਸ ਹੋ ਜਾਂਦੇ ਆ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਿਹੜਾ ਪ੍ਰਸ਼ਾਸਨ ਵੀ ਇੱਥੇ ਪੂਰੀ ਤਰ੍ਹਾਂ ਮੌਜੂਦ ਹੈ ਤੇ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਬੰਦ ਬਾਰੇ ਕੀ ਕਹਿਣਾ ਚਾਹੁੰਦੇ ਆ। ਸਰ, ਕੀ ਕਹਿਣਾ ਚਾਹੋਗੇ ਅੱਜ?
ਅੱਜ ਪੁਲਵਾਮਾ ਕਾਂਡ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਸਾਰੇ ਸ਼ਹਿਰ ਨੇ ਰੋਸ ਵਜੋਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਤੇ ਪੁਲਿਸ ਮੁਲਾਜ਼ਮ ਤਾਇਨਾਤ ਨੇ। ਮੈਂ ਵੀ ਇਹਨਾਂ ਦੇ ਨਾਲ ਖੜਾ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਆਪਾਂ ਪੂਰੇ ਮੁਸਤੈਦੀ ਨਾਲ ਆਪਣੀ ਡਿਊਟੀ ਕਰ ਰਹੇ ਹਾਂ ਤੇ ਸ਼ਹਿਰ ਪੂਰਾ ਬੰਦ ਹੈ।
ਸਰ, ਕਿੰਨੀ ਕੁ ਫੋਰਸ ਜਿਹੜੀ ਉਹ ਧਾਰੀਵਾਲ ਦੇ ਵਿੱਚ ਅੱਜ ਲੱਗੀ ਹੋਈ ਹੈ?
ਵੱਖ-ਵੱਖ ਥਾਵਾਂ ਤੇ ਕੋਈ ਚਾਰ ਨਾਕੇ ਲੱਗੇ ਨੇ ਸਾਡੇ।
ਹਾਂਜੀ।
ਵਿੱਚ ਗਸ਼ਤਾਂ ਵੀ ਕਰ ਰਹੇ ਆ, ਅਸੀਂ ਵੀ ਨਾਲ ਆ, ਸ਼ੱਕੀ ਵਹੀਕਲਾਂ ਦੀ ਚੈਕਿੰਗ ਵੀ ਕਰ ਰਹੇ ਆ। ਜੇ ਕੋਈ ਹੋਰ ਸਾਨੂੰ ਮਿਲਦਾ ਹੈ ਟ੍ਰੈਫਿਕ ਦੇ ਵਿੱਚ, ਉਹ ਵੀ ਆਪਾਂ ਖਿਆਲ ਰੱਖ ਰਹੇ ਆ। ਬਾਕੀ ਜੋ ਦੁਕਾਨਾਂ ਬੰਦ ਕੀਤੀਆਂ ਨੇ, ਕੋਈ ਇਹਦੇ ਸੰਬੰਧ 'ਚ ਹੋਰ ਘਟਨਾ ਨਾ ਵਾਪਰੇ, ਮੁਸਤੈਦੀ ਨਾਲ ਡਿਊਟੀ ਉਹ ਵੀ ਕਰ ਰਹੇ ਆ।
ਸ਼ਹਿਰ ਵਾਸੀਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਮੈਸੇਜ ਇਹ ਦੇਣਾ ਚਾਹੀਦਾ ਵੀ ਅਮਨ ਸ਼ਾਂਤੀ ਰੱਖਣ, ਕੋਈ ਵੀ ਕਿਸੇ ਕਿਸਮ ਦਾ ਗਲਤ ਕੰਮ ਨਾ ਹੋਵੇ ਤੇ ਭਾਈਚਾਰਾ ਬਣਾ ਕੇ ਸਮੂਥਲੀ ਆਪਣਾ ਕੰਮ ਕਰਨ। ਜਿੱਦਾਂ ਦੁਕਾਨਾਂ ਬੰਦ ਕੀਤੀਆਂ ਰੋਸ ਵਜੋਂ ਸਮੂਥਲੀ ਕਰਨ ਵਧੀਆ ਤਰੀਕੇ ਨਾਲ, ਮਤਲਬ ਕੋਈ ਵੀ ਹੋਰ ਘਟਨਾ ਨਾ ਵਾਪਰੇ, ਅਸੀਂ ਨਾਲ ਤਾਇਨਾਤ ਹਾਂ।
ਸਰ, ਸਵੇਰ ਤੋਂ ਤੁਸੀਂ ਡਿਊਟੀ ਦੇ ਉੱਤੇ ਹੋ, ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ ਆ? ਕਿਸੇ ਤਰ੍ਹਾਂ ਦਾ ਕੋਈ ਭੜਕਾਊ ਕੰਮ ਜਾਂ ਕਿਸੇ ਤਰ੍ਹਾਂ ਦਾ ਕੋਈ ਰੌਲਾ ਰੱਪਾ ਤਾਂ ਨਹੀਂ ਨਜ਼ਰ ਆਇਆ?
ਨਹੀਂ, ਹੁਣ ਤੱਕ ਤੇ ਕੋਈ ਗੱਲ ਨਹੀਂ ਹੋਈ। ਬੜਾ ਵਧੀਆ ਲੋਕਾਂ ਨੇ ਸਾਥ ਦੇ ਕੇ ਆਪਣਾ ਦੁਕਾਨਾਂ ਬੰਦ ਕੀਤੀਆਂ ਨੇ। ਅਸੀਂ ਵੀ ਨਾਲ ਇਹਨਾਂ ਦੇ ਸਹਿਯੋਗ ਦੇ ਰਹੇ ਹਾਂ ਕਿ ਕੋਈ ਹੋਰ ਘਟਨਾ ਨਾ ਵਾਪਰੇ। ਬਾਕੀ ਸਵੇਰ ਦਾ ਠੀਕ ਹੈ, ਟ੍ਰੈਫਿਕ ਵਧੀਆ ਚੱਲ ਰਹੀ ਹੈ, ਲੋਕ ਆਪਣੇ ਕੰਮਾਂ ਕਾਜਾਂ ਤੇ ਜਾ ਰਹੇ ਨੇ, ਵਧੀਆ ਠੀਕ ਹੈ।
Okay sir, thank you. ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਸ਼ਹਿਰ ਦੀਆਂ ਅਸੀਂ ਵਿਖਾ ਰਹੇ ਹਾਂ। ਸ਼ਹਿਰ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਦਾ ਪੂਰਾ ਜਿਹੜਾ ਆ ਉਹ ਧਾਰੀਵਾਲ ਇਸ ਟਾਈਮ ਬੰਦ ਕੀਤਾ ਹੋਇਆ ਆ ਤੇ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਤਕਰੀਬਨ ਤਕਰੀਬਨ ਬੰਦ ਨੇ, ਪਰ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਕੁਝ ਕੁ ਦੁਕਾਨਾਂ ਜਿਹੜੀਆਂ ਨੇ ਉਹ ਖੁੱਲੀਆਂ ਵੀ ਨੇ, ਅੰਦਰ ਖਾਤੇ ਕਈ ਲੋਕ ਕੰਮ ਵੀ ਕਰੀ ਜਾਂਦੇ, ਪਰ ਚਲੋ ਕਰਨਾ ਵੀ ਚਾਹੀਦਾ ਹੈ, ਕਰੀ ਜਾਣ ਦਿਓ ਜਿਹੜਾ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸ਼ਰਧਾਂਜਲੀ ਦੇਣੀ ਜਿਹੜੀ ਹੈ ਉਹ ਜ਼ਿਆਦਾ ਜ਼ਰੂਰੀ ਹੁੰਦੀ ਹੈ, ਪਰ ਕਈ ਲੋਕ ਜਿਹੜਾ ਆ ਉਹ ਨਹੀਂ ਵੀ ਇਸ ਚੀਜ਼ ਦੇ ਵਿੱਚ ਆਉਣਾ ਚਾਹੁੰਦੇ।
ਤੇ ਬਾਕੀ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਸਾਰੀ ਦੀ ਸਾਰੀ ਜਿਹੜੀ ਫੜੀ ਮਾਰਕੀਟ ਆ, ਉਹ ਸਾਰੀ ਬੰਦ ਆ। ਇੱਧਰ ਵੱਡੀਆਂ ਵੱਡੀਆਂ ਦੁਕਾਨਾਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ ਜਿਹੜੀ ਹੈ ਉਹ ਨਹੀਂ ਖੁੱਲੀ। ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਮੰਡੀ ਹੈ ਜਿਹੜੀ, ਮੰਡੀ ਦੇ ਵਿੱਚ ਵੀ ਜਿੰਨੀਆਂ ਦੁਕਾਨਾਂ ਨੇ ਉਹ ਤਕਰੀਬਨ ਤਕਰੀਬਨ ਜਿਹੜੀਆਂ ਨੇ ਉਹ ਸਾਰੀਆਂ ਹੀ ਬੰਦ ਕੀਤੀਆਂ ਹੋਈਆਂ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਦੁਕਾਨ ਆ ਉਹ ਨਹੀਂ ਖੁੱਲੀ ਹੋਈ। ਇਹ ਤੁਸੀਂ ਦੇਖਦੇ ਪਏ ਹੋ ਕਿ ਧਾਰੀਵਾਲ ਦੇ ਵਿੱਚ ਮੰਡੀ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਸਾਰੀਆਂ ਹੀ ਜਿਹੜੀਆਂ ਨੇ ਬੰਦ ਨੇ। ਉਹ ਤਕਰੀਬਨ ਤਕਰੀਬਨ ਜਿਹੜਾ ਆ ਉਹ ਬੰਦ ਦਾ ਸਮਰਥਨ ਦਿੱਤਾ ਜਾ ਰਿਹਾ ਆ। ਪਹਿਲਗਾਮ ਦੇ ਵਿੱਚ ਹੋਈ ਘਟਨਾਵਾਂ ਨੂੰ ਜਿਹੜਾ ਆ ਉਹ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਦਿੱਤਾ ਜਾ ਰਿਹਾ ਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਕਿ ਪੂਰੇ ਦਾ ਪੂਰਾ ਜਿਹੜਾ ਆ ਉਹ ਸ਼ਹਿਰ ਬੰਦ ਕਰਕੇ ਜਿਹੜਾ ਆ ਇਸ ਟਾਈਮ ਜਿਹੜਾ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਜਿੰਨੇ ਵੀ ਲੋਕ ਜਿਹੜੇ ਨੇ ਉਹ ਮਾਰੇ ਗਏ ਪਹਿਲਗਾਮ ਘਟਨਾ ਦੇ ਵਿੱਚ, ਅੱਤਵਾਦੀ ਹਮਲਾ ਜਿਹੜਾ ਵੀ ਹੋਇਆ, ਉਹਦੇ 'ਚ ਜਿੰਨੀ ਵੀ ਜਿਹੜੀ ਇਹ ਘਟਨਾ ਹੋਈ, ਉਹਦੇ 'ਚ ਨੁਕਸਾਨ ਹੋਇਆ ਜੋ ਵੀ ਹੈ, ਤੁਸੀਂ ਦੇਖਦੇ ਪਏ ਹੋ ਕਿ ਪੂਰੇ ਦਾ ਪੂਰਾ ਪੂਰਾ ਸ਼ਹਿਰ ਹੀ ਜਿਹੜਾ ਆ ਉਹ ਬੰਦ ਕਰਕੇ ਜਿਹੜਾ ਆ ਬੰਦ ਨੂੰ ਜਿਹੜਾ ਸਮਰਥਨ ਦਿੱਤਾ ਜਾ ਰਿਹਾ। ਹਰ ਦੁਕਾਨ ਜਿਹੜੀ ਹੈ ਉਹ ਬੰਦ ਕੀਤੀ ਗਈ ਹੈ ਤੇ ਬੰਦ ਹੈ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਕਰੀਬਨ ਤਕਰੀਬਨ ਸਾਰਾ ਹੀ ਸ਼ਹਿਰ ਜਿਹੜਾ ਆ ਉਹ ਬੰਦ ਕੀਤਾ ਹੋਇਆ ਆ ਤੇ ਬੰਦ ਕਰਕੇ ਜਿਹੜਾ ਆ ਉਹ ਸਮਰਥਨ ਦਿੱਤਾ ਜਾ ਰਿਹਾ ਅੱਜ ਦੇ ਬੰਦ ਦੀ ਕਾਲ ਨੂੰ। ਤੇ ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਪਏ ਆ ਤੇ ਅੱਗੇ ਚੱਲ ਕੇ ਜਿਹੜਾ ਆ ਉਹ ਦੇਖਦੇ ਆ ਹੋਰ ਵੀ ਜਿਹੜਾ ਪ੍ਰੋਗਰਾਮ।